ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ Talhan Sahib Gurudwara, ਜੋ ਕਿ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦਾ ਗੁਰਦੁਆਰਾ ਹੈ। ਇਸ ਗੁਰਦੁਆਰੇ ਦੀ ਬਹੁਤ ਹੀ ਮਾਨਤਾ ਹੈ। ਅਗਰ ਕਿਸੇ ਦਾ ਪਾਸਪੋਰਟ ਨਹੀਂ ਬਣਦਾ ਜਾਂ ਵਿਦੇਸ਼ ਜਾਣ ਦਾ ਕੰਮ ਨਹੀਂ ਬਣਦਾ, ਇਸ ਗੁਰਦੁਆਰੇ 'ਚ ਆ ਕੇ ਮੱਥਾ ਟੇਕਣ ਤੇ ਅਰਦਾਸ ਕਰਵਾਉਣ ਤੇ ਉਹਦੇ ਕੰਮ ਬਣ ਜਾਂਦੇ ਹਨ। ਇਸ ਨੂੰ ਜਹਾਜ਼ਾਂ ਵਾਲਾ ਵੀ ਗੁਰਦੁਆਰਾ ਕਿਹਾ ਜਾਂਦਾ ਹੈ। ਸੰਗਤਾਂ ਇੱਥੇ ਜਹਾਜ਼ ਲੈ ਕੇ ਆਉਂਦੀਆਂ ਹਨ, ਖਿਡੌਣੇ ਵਾਲੇ ਜਹਾਜ਼ ਚੜ੍ਹਾਉਣ ਵਾਸਤੇ, ਜਿਹਨਾਂ ਨੇ ਬਾਹਰ ਜਾਣਾ ਹੁੰਦਾ ਹੈ। ਪਰੰਤੂ ਪ੍ਰਬੰਧਕ ਕਮੇਟੀ ਨੇ ਮਨ੍ਹਾ ਕੀਤਾ ਹੋਇਆ ਹੈ ਕਿ ਇੱਥੇ ਜਹਾਜ਼ ਨਹੀਂ ਚੜ੍ਹਾਉਣੇ ਹਨ, ਹੁਣ ਤੁਸੀਂ ਅਰਦਾਸ ਕਰਵਾਓ। ਇਹ ਜਹਾਜ਼ ਜਹਾਂ ਇੱਥੇ ਮਿਲਦੇ ਹਨ, ਬੜੇ ਖਿਡੌਣੇ ਵਾਲੇ ਜਹਾਜ਼ ਜ਼ਿਆਦਾ ਇੱਥੇ ਪਏ ਹੁੰਦੇ ਹਨ। ਸੰਗਤਾਂ ਜੋ ਹੈ ਜਹਾਜ਼ ਚੜ੍ਹਾਉਂਦੀਆਂ, ਜਿਹਨਾਂ ਨੇ ਬਾਹਰ ਜਾਣਾ ਹੁੰਦਾ ਹੈ। ਪਰੰਤੂ ਪ੍ਰਬੰਧਕ ਕਮੇਟੀ ਨੇ ਇਹਨੂੰ ਮਨ੍ਹਾ ਕੀਤਾ ਜਹਾਜ਼ ਚੜ੍ਹਾਉਣ ਤੇ। ਇੱਥੇ ਗੁਰਦੁਆਰੇ ਜਾ ਕੇ ਬਾਬਾ ਨਿਹਾਲ ਸਿੰਘ ਦਾ, ਸ਼ਹੀਦ ਬਾਬਾ ਨਿਹਾਲ ਸਿੰਘ ਦਾ ਜੋ ਗੁਰਦੁਆਰਾ, ਉੱਥੇ ਅਰਦਾਸ ਕਰਵਾਓ, ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸੰਗਤਾਂ ਦੂਰੋਂ ਦੂਰੋਂ ਇਸ ਗੁਰਦੁਆਰੇ ਵਿੱਚ ਆਉਂਦੀਆਂ ਹਨ ਆਪਣੀ ਸ਼ਰਧਾ ਲੈ ਕੇ। ਸਭ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ ਹਨ। जो जो ये लंगर हाल है जहाँ पे, जो जो मेरी वीडियो पहली बार देख रहा है, वो ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ, ਤਾਂ ਜੋ ਆਪ ਜੀ ਨੂੰ ਮੇਰੀ ਨਵੀਂ ਨਵੀਂ ਵੀਡੀਓ ਹੋਰ ਦੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। Talhan Sahib Gurudwara ਜੋ ਕਿ ਜਲੰਧਰ ਵਿੱਚ ਹੈ, ਇੱਥੇ ਆਉਣ ਨਾਲ ਜੇ ਕਿਸੇ ਦਾ ਵਿਦੇਸ਼ ਜਾਣ ਦਾ ਕੰਮ ਨਹੀਂ ਬਣਦਾ, ਕਿਸੇ ਦਾ ਪਾਸਪੋਰਟ ਨਹੀਂ ਬਣਦਾ, ਉਹਦੇ ਇਹ ਕੰਮ ਸਾਰੇ ਸੰਪੂਰਨ ਹੋ ਜਾਂਦੇ ਹਨ ਇਸ ਗੁਰਦੁਆਰੇ ਵਿੱਚ ਆਉਣ ਨਾਲ। ਇੱਥੇ ਆ ਕੇ ਅਰਦਾਸ ਕਰਵਾਓ। Talhan Sahib Gurudwara, ਜੋ ਕਿ ਜਲੰਧਰ ਬੱਸ ਸਟੈਂਡ ਤੋਂ ਲਗਭਗ 9 ਕਿਲੋਮੀਟਰ ਦੂਰ ਤਲਣ ਪਿੰਡ ਵਿੱਚ ਹੈ। ਸ਼ਹੀਦ ਬਾਬਾ ਨਿਹਾਲ ਸਿੰਘ ਦਾ ਗੁਰਦੁਆਰਾ। ਅਗਰ ਮੇਰੇ ਕੋਲੋਂ ਇਸ ਵੀਡੀਓ ਵਿੱਚ ਕੁਛ ਸ਼ਬਦ ਅਪਸ਼ਬਦ ਬੋਲੇ ਗਏ ਹਨ ਤਾਂ ਮੈਂ ਸਮੂਹ ਸੰਗਤਾਂ ਕੋਲੋਂ ਮਾਫੀ ਮੰਗਦਾ ਹਾਂ, ਕਿਉਂਕਿ ਕਈ ਵਾਰੀ ਇਨਸਾਨ ਗਲਤੀ ਦਾ ਪੁਤਲਾ ਹੁੰਦਾ ਹੈ, ਬੋਲਣ ਦੀ ਗਲਤੀ ਹੋ ਜਾਂਦੀ ਹੈ।
ਬਹੁਤ ਹੀ ਵਧੀਆ ਗੁਰਦੁਆਰਾ ਤਲਣ ਸਾਹਿਬ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ। ਬਹੁਤ ਹੀ ਇਸ ਗੁਰਦੁਆਰੇ ਦੀ ਮਾਨਤਾ ਹੈ। ਇੱਥੇ ਹਰ ਸੰਗਤ ਦੀ ਮਨੋਕਾਮਨਾਏਂ ਪੂਰੀ ਹੁੰਦੀ ਹੈ ਇਸ ਗੁਰਦੁਆਰੇ ਵਿੱਚ ਆਉਣ ਤੇ। ਜ਼ਿਆਦਾ ਕਰਕੇ ਲੋਕ ਜਿਹਨਾਂ ਨੇ ਬਾਹਰ ਜਾਣਾ ਹੁੰਦਾ ਹੈ ਵਿਦੇਸ਼, ਉਹ ਜ਼ਿਆਦਾ ਇੱਥੇ ਆਉਂਦੇ ਹਨ। ਜਿਹਦਾ ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਇਸ ਗੁਰਦੁਆਰੇ ਵਿੱਚ ਆਓ, ਆ ਕੇ ਅਰਦਾਸ ਕਰਵਾਓ, ਤੁਹਾਡਾ ਕੰਮ ਜ਼ਰੂਰ ਬਣੇਗਾ ਬਾਹਰ ਜਾਣ ਦਾ। ਇਸ ਗੁਰਦੁਆਰੇ ਦੀ ਮਾਨਤਾ ਹੈ। ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦਾ ਜੇ ਗੁਰਦੁਆਰਾ Talhan Sahib Gurudwara, ਬਹੁਤ ਹੀ ਵਧੀਆ ਗੁਰਦੁਆਰਾ ਹੈ ਤਲਣ ਸਾਹਿਬ, ਜਲੰਧਰ ਦੇ ਕੋਲ ਜੇ ਗੁਰਦੁਆਰਾ ਹੈ। ਜੋ ਜੋ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਏ, ਤਾਂ ਜੋ ਆਪ ਜੀ ਨੂੰ ਮੇਰੀਆਂ ਹੋਰ ਐਸੀਆਂ ਨਿਊ ਨਿਊ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ ਔਰ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਮਿਲਦੀ ਰਹੇ। ਅਗਰ ਆਪ ਜੀ ਨੂੰ ਮੇਰੀ ਵੀਡੀਓ ਅੱਛੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਔਰ ਕਮੈਂਟ ਵਿੱਚ ਜ਼ਰੂਰ ਬਤਾਣਾ ਹੈ ਇਹ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਗੁਰਦੁਆਰਾ ਤਲਣ ਸਾਹਿਬ ਜੀ ਜਲੰਧਰ ਤੋਂ 9 ਕਿਲੋਮੀਟਰ ਦੂਰ ਤਲਣ ਪਿੰਡ ਵਿੱਚ ਹੈ। ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦਾ ਗੁਰਦੁਆਰਾ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾਏਂ ਪੂਰੀ ਹੁੰਦੀ ਇਸ ਗੁਰਦੁਆਰੇ ਵਿੱਚ। ਜਿਨ੍ਹਾਂ ਦੇ ਬਾਹਰ ਜਾਣ ਦੇ ਕੰਮ ਨਹੀਂ ਬਣਦਾ, ਵਿਦੇਸ਼ਾਂ ਦਾ ਕੰਮ ਨਹੀਂ ਬਣਦਾ, ਇਸ ਗੁਰਦੁਆਰੇ ਵਿੱਚ ਆ ਕੇ ਅਰਦਾਸ ਕਰਵਾਓ, ਤੁਹਾਡਾ ਬਾਹਰ ਜਾਣ ਦਾ ਕੰਮ ਜ਼ਰੂਰ ਬਣ ਜਾਏਗਾ। ਐਸੀ ਇਸ ਗੁਰਦੁਆਰੇ ਦੀ ਮਾਨਤਾ ਹੈ। ਬਹੁਤ ਹੀ ਵਧੀਆ ਗੁਰਦੁਆਰਾ ਤਲਣ ਸਾਹਿਬ।